जय श्री राम जी मैं कौशल शर्मा शिरसाणा इंडोटशाली ਤੋਂ ਰਾਸ਼ਟਰੀ ਸੰਯੋਜਕ ਤੇ ਪੰਜਾਬ ਪਰ ਦਾ ਅੱਜ ਜਿਹੜੀ ਪੰਜਾਬ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਮੈਂ ਪਿਛਲੇ 4-5 ਦਿਨ ਪਹਿਲੇ ਕ੍ਰਿਸਟਲ ਚੌਂਕ ਇੱਕ ਬਾਰ ਹੈ ਉੱਥੇ ਗਿਆ ਸੀ ਮੇਰੇ ਕੋ ਗੈਸਟ ਆਏ ਸੀ ਉੱਥੇ ਜਾ ਕੇ ਜਿਹੜੋ ਦੇਖਿਆ ਉੱਥੇ ਮਾਹੌਲ ਹੀ ਕੁਝ ਹੋਰ ਸੀ ਉੱਥੇ ਹੁੱਕੇ ਚੱਲ ਰਹੇ ਸੀ ਸ਼੍ਰੀਆਮ ਜਿਹੜੀ ਸਰਕਾਰ ਨੇ ਬੈਨ ਕੀਤੀ ਹੋਈ ਹੈ ਅਹੀ ਪੰਜਾਬ ਸਰਕਾਰ ਕੋਈ ਇੱਕ ਚੀਜ਼ ਬੇਨਤੀ ਕਰਕੇ ਪੁੱਛਣੀ ਚਾਹਨਾ ਆਪਣੇ ਸੀਟੀ ਸਾਹਿਬ ਅੰਬਰਸਰ ਦੇ ਏਡੇ ਵਧੀਆ ਬੰਦੇ ਨੇ ਉਹਨਾਂ ਨੇ ਇੱਕ ਰਿਕੁਐਸਟ ਕਰ ਰਹੇ ਆ ਸਰ ਤੁਹਾਡੇ ਜਿਹੜੇ ਅਫਸਰ ਹੈ ਥੱਲੇ ਉਹਨਾਂ ਦੀ ਨੌਲੇਜ ਦੇ ਵਿੱਚ ਇੰਨਾ ਕਾਰੋਬਾਰ ਹੋ ਰਿਹਾ ਹੈ ਉੱਥੇ ਇੰਨੇ ਹੁੱਕੇ ਚੱਲ ਰਹੇ ਸੀ ਕਿ ਜਿਨ੍ਹਾਂ ਦੇ ਵਿੱਚ ਬੱਚੇ ਆਉਂ ਹੁੱਕੇ ਲੈ ਕੇ ਆਉਂ ਝੂਟੇ ਲੈ ਰਹੇ ਪੰਜਾਬ ਸਰਕਾਰ ਕਹਿ ਰਹੀ ਨਸ਼ਾ ਬੰਦ ਕਰ ਦੋ ਜੇ ਨਸ਼ਾ ਬੰਦ ਕਰਕੇ ਇਹੋ ਕੁਛ ਹੀ ਚੱਲਣਾ ਤੇ ਫਿਰ ਫਾਇਦਾ ਕੀ ਹੈ ਚੰਗੀਆਂ ਫੈਮਲੀਆਂ ਦੇ ਬੱਚੇ ਹੀ ਉੱਥੇ ਜਿਹੜੇ ਬੈਠੇ ਸੀ ਹੁੱਕੇ ਪੀ ਰਹੇ ਸੀ ਡਰਿੰਕ ਕਰੰਟ ਆਣ ਲਈ ਜਗਾ ਲੈਸਨ ਡਰਿੰਕ ਦੇ ਨੇ ਪਚਲਾ ਹੋ ਕੇ ਰਹੇ ਆ ਮੈਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹਨਾ ਕਿ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਬੰਦ ਕਰਾਇਆ ਜੇ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸੀਪੀ ਸਾਹਿਬ ਨੂੰ ਕਹਿਣਾ ਕਿ ਜਿਹੜੀਆਂ ਆਪਣੀਆਂ ਟੀਮਾਂ ਇਹਨਾਂ ਨੂੰ ਇੱਕ ਕਹੋ ਕਿ ਕਿ ਇਹੋ ਜਿਹੇ ਜਿਹੜੇ ਰੈਸਟੋਰੈਂਟ ਇਹਨਾਂ ਨੂੰ ਸੀਲ ਹੀ ਕਰ ਦਿਓ ਕਿ ਜਿੱਥੇ ਬੱਚਿਆਂ ਦਾ ਬੇੜਾ ਕਰਕ ਹੋ ਰਿਹਾ ਹੈ ਇਹ ਕਹੇ ਰੇ ਜੀ ਹੋਰ ਚੀਜ਼ ਕੱਢੀ ਗਈ ਹੈ ਪੰਜਾਬ ਸਰਕਾਰ ਕਹਿੰਦੀ ਨਸ਼ਾ ਬੰਦ ਕੀਤਾ ਜੀ ਕਿ ਇਹਨਾਂ ਨੇ ਛੋਟਾ ਜਿਹਾ ਪੈਕੇਟ ਕੋ ਕੱਢਦਾ ਉਹ ਬੱਚੇ ਤੁਰ ਜਾਂਦੇ ਐਕਟੀਵਾ ਤੇ ਉਹਨੂੰ ਆਉਂ ਸੁੰਗੀ ਜਾਂਦੇ ਉਹ ਚ ਵੀ ਹੁੱਕਾ ਇਹ ਕੈਮੀਕਲ ਕਿਹੜੀਆਂ ਫੈਕਟਰੀਆਂ ਬਣਾ ਰਹੀਆਂ ਹੈ ਕਿਹੜੀਆਂ ਫੈਕਟਰੀਆਂ ਚੋਂ ਆ ਰਿਹਾ ਹੈ ਚਾਹਨੇ ਉਹ ਫੈਕਟਰੀਆਂ ਜਿਹੜੀਆਂ ਸੀਲ ਕੀਤੀਆਂ ਜਾਣ ਤੇ ਬੱਚਿਆਂ ਦੇ ਜਿਹੜਾ ਭਵਿੱਖਾ ਬਚਾਇਆ ਜਾਏ 18 18 20 20 ਸਾਲ ਦੇ ਬੱਚੇ ਆ ਜਿਹੜੇ ਨਸ਼ਾ ਕਰ ਰਹੇ ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਬੱਚੇ ਆ ਤੁਸੀਂ ਉਹਨਾਂ ਦਾ ਧਿਆਨ ਰੱਖੋ ਬੜੀਆਂ ਚੰਗੀਆਂ ਫੈਮਲੀਆ ਦੇ ਬੱਚੇ ਸੀ ਜਿਹੜੇ ਉੱਥੇ ਮੌਜੂਦ ਸੀ ਮੈਂ ਚਲੋ ਆਪਾਂ ਕਿਸੇ ਦੇ ਬੱਚੇ ਦਾ ਨਾਂ ਨਹੀਂ ਲੈਣਾ ਕਿਉਂਕਿ ਹਰ ਬੱਚੇ ਦਾ ਫੜਦਾਉਣਾ ਚਾਹੀਦਾ ਆਪੋ ਆਪਣੇ ਬੱਚੇ ਸੁਧਾਰਨ ਹਰ ਬੰਦਾ ਤੇ ਸੀਪੀ ਸਾਹਿਬ ਹੈ ਦੁਬਾਰਾ ਨੂੰ ਬੰਦ ਕਰ ਕੀ ਸਮਝੇ ਇੱਕ ਵਾਰੀ ਸਰਕਾਰ ਜੀ ਉਥੇ ਨਸ਼ਾ ਵਿਰੋਧ ਮੁਹਿੰਮ ਸ਼ੁਰੂ ਕੀਤੀ ਜਿਹੜੀ ਤੁਹਾਡੇ ਕੋਲ ਮੁਕੀ ਕਹਿਣਾ ਚਾਹੁੰਦੇ ਸਾਰੇ ਸੀ ਮੁੱਦਾ ਛੇੜਿਆ ਜਿੰਨੇ ਸ਼ਹਿਰ ਵਾਸੀ ਨੇ ਮੇਰੀ ਸਾਰਿਆਂ ਨਾਲ ਗੱਲ ਕਹੀ ਮੇਰੇ ਜਿਹੜੇ ਭਰਾਵਾ ਸਾਰਿਆਂ ਨਾਲ ਹੋਈ ਉਹ ਕਹਿੰਦੇ ਸਾਰੇ ਤੁਹਾਡੇ ਨਾਲ ਚੱਲਾਂਗੇ ਆਣ ਵਾਲੇ ਦੋ ਦਿਨ ਬਾਅਦ ACP ਸਾਹਿਬ ਨੂੰ ਦਰਖਾਸਤ ਦੇਵਾਂਗੇ ਸੋਮਵਾਰ ਕਿ ਇਹ ਜਿਹੜੀਆਂ ਬਾਰਾਂ ਜਾਂ ਬੁਕੇ ਜਿੱਥੇ ਚੱਲ ਰਹੀਆਂ ਜਿੰਨੀਆਂ ਵੀ ਇੱਥੇ ਵੀ ਆਂ ਜੀਤੈਵਨੂ ਵੀ ਇੱਕ ਕ੍ਰਿਸਟਲ ਚੌਂਗ ਦੇ ਵਿੱਚ ਐ ਬਾਰ ਬੜੀ ਵੱਡੀ ਸੀ ਮੈਂ ਕਹਿਣਾ ਚਾਹੁੰਦਾ ਬੰਦ ਹੋਣੀਆਂ ਚਾਹੀਦੀਆਂ ਕੀ ਸਮਝੇ ਪੁਲਿਸ ਨੂੰ ਪੁਲਿਸ ਨਹੀਂ ਮਿਲੇ ਕੋਗਾ ਮਿਲ ਹੀ ਭਗਤ ਹੈ ਇੱਥੇ ਸਭ ਕੋ ਚੱਲੀ ਜਾ ਰਿਹਾ ਉੱਥੇ ਜਿਹੜੇ ਮੋਕੇ ਦੇ ACP ਨੇ ਐਸਐਚਓ ਨੇ ਉਹਨਾਂ ਨੂੰ ਇਹ ਚੀਜ਼ ਦੀ ਨੌਲੇ ਨਹੀਂ ਕੀ ਗੱਲ ਰਾਤ ਦੀ ਗੱਤ ਨਹੀਂ ਕਰਦੇ ਰਾਤ ਇੰਨਾ ਕੰਮ ਚੱਲ ਰਿਹਾ ਸ਼ਰਿਆਮ ਚੱਲ ਰਿਹਾ ਹੈ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਇਹ ਇੱਕ ਬੜੀ ਸ਼ਰਮਨਾਕ ਦੀ ਗੱਲ ਹੈ ਬੜੀ ਜ਼ਿਆਦਾ ਸ਼ਰਮਨਾਕ ਦੀ ਮੈਂ ਇੱਕ ਵੀਡੀਓ ਦੇਖੀ ਸਾਡਾ ਦੁਰਗਿਆਣਾ ਤੀਰਥ ਹੈ ਹਿੰਦੂਆਂ ਦਾ ਐਡਾ ਵੱਡਾ ਤੀਰਥ ਹੈ ਉੱਥੇ ਹੁੱਕੇ ਵਿੱਚ ਜਾ ਰਹੇ ਮੋਲ ਦੇ ਅੰਦਰ ਉੱਥੇ ਦੁਰਗਿਆਣਾ ਮੰਦਿਰ ਦੇ ਏਡੇ ਏਡੇ ਵੱਡੇ ਅਫਸਰ ਬੈਠੇ ਆ ਅੰਦਰ ਸੇਵਾਦਾਰ ਬੈਠੇ ਉਹਨਾਂ ਨੂੰ ਚਾਹੀਦਾ ਐ ਐਡੀਆਂ ਦੁਕਾਨਾਂ ਇਹਨਾਂ ਨੂੰ ਖਾਲੀ ਕਰਾ ਕੇ ਖਤਮ ਕਰ ਦੇਣ ਕੀ ਸਮਝਦੇ ਜਿਹੜੇ ਸੰਗਤਾਂ ਵੀ ਗਲਤ ਕਿੰਨਾ ਗਲਤ ਪ੍ਰੈਸ਼ਰ ਪੰਦਾ ਹੈ ਗਲਤ ਪ੍ਰੈਸ਼ਰ ਹੀ ਪੈਂਦਾ ਸਰ ਜਿਹੜਾ ਬੰਦਾ ਵੇਖੇਗਾ ਹੁੱਕੇ ਵਿਕਰੇ ਮੈਂ ਕਹਿੰਦਾ ਸ਼ਹਿਰ 'ਚ ਜਿੰਨੀਆਂ ਦੁਕਾਨਾਂ ਕੈਮੀਕਲ ਵਾਲੀਆਂ ਹੁੱਕੇ ਵੇਚਣ ਵਾਲੀਆਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ ਨੇ 3 ਦਿਨਾਂ ਇੱਕ ਨੌਜਵਾਨ ਜੋ ਸਮਾਹ ਉਹਨੇ ਮੁੱਦਾ ਵੀ ਚੁੱਕਿਆ ਸੀ ਮੈਂ ਉਹ ਹੀ ਉਹਦੀ ਤੁਹਾਨੂੰ ਗੱਲ ਕਰ ਰਿਹਾ ਮੈਂ ਉਹ ਵੀਡੀਓ ਦੇਖੀ ਸੀ ਫਿਰ ਮੈਂ ਜਾ ਕੇ ਗੁਪਤ ਮੈਂ ਨਾਲ ਦੀ ਦੁਕਾਨ ਤੇ ਜਿੱਥੇ ਉਹ ਵਿਖਦਾ ਸਮਾਨ ਉਹਦੀ ਦੁਕਾਨ ਤੋਂ ਟਿੱਕਾ ਲੈਣ ਜਾਣਾ ਮੈਂ ਜਰ ਕੀ ਹੈ ਹਿੰਦੂਆਂ ਦਾ ਧਰਮ ਸਥਾਨ ਹੈ ਇੱਥੇ ਇਹ ਕੰਮ ਨਹੀਂ ਹੋਣੇ ਚਾਹੀਦਾ ਜੇ ਤੁਸੀਂ ਦੇਖੇ ਸੀ ਤੇ ਤੁਸੀਂ ਉਹਨਾਂ ਰੋਕਿਆ ਨਹੀਂ ਹੁਕੇ ਇਹਨੂੰ ਦੇਖੋ ਪਤਾ ਹੀ ਗੱਲ ਹੈ ਕੋਈ ਵੀ ਚੀਜ਼ ਆਰਾ ਮੁੱਦਾ ਚਾਹੀਦਾ ਹੁੰਦਾ ਅਜੇ ਇੱਕ ਦਿਨ ਪਹਿਲਾਂ ਹੀ ਉਹਨੇ ਪ੍ਰੈਸ ਕੀਤੀ ਸੀ ਤੇ ਉਹਨੇ ਕਹੇ ਜੀ ਮੈਂ ਹਟਾਵਾਂਗਾ ਉਹ ਬੰਦੇ ਨੂੰ ਟਾਈਮ ਦੇਣਾ ਚਾਹੀਦਾ ਸੀ ਹਜੇ ਤੱਕ ਨਹੀਂ ਉਹ ਹਟੇ ਸਤ ਅੱਲ੍ਹਾ ਤੇ ਧਾਰਮਿਕ ਸਤਾਨ ਦੁਨੀਆ ਪਰਟਾ ਲੱਗ ਤੇ ਬਾਹਰ ਤੇ ਦੂਜੀ ਮੈਂ ਹੋਈ ਜੀ ਤੇ ਕਹਿ ਰਿਹਾ ਸ਼ਰਮਨਾ ਘਾਟੇ ਇਹਨੂੰ ਵੱਡੀ ਕਿਹੜੀ ਸ਼ਰਮਨਾਕ ਵਾਲੀ ਗੱਲ ਕਿ ਸਾਡੇ ਜਿਹੜੇ ਹਿੰਦੂ ਧਰਮਾਂ ਦਾ ਸਥਾਨ ਹੈ ਉੱਥੇ ਇਹ ਕੁਝ ਹੋ ਰਿਹਾ ਹੈ ਸੀਪੀ ਸਾਹਿਬ ਏਡੇ ਵਧੀਆ ਬੰਦੇ ਆ ਉਹਨਾਂ ਨੂੰ ਮੈਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਜਿਹੜੇ ਇਹ ਹੁੱਕੇ ਬਾਹਰ ਚੱਲ ਰਹੇ ਇਹਨਾਂ ਨੂੰ ਪੁਲਿਸ ਬੰਦ ਕਰਾਇਆ ਜਾਏ ਜਿਹੜੇ ਪੰਜਾਬ ਸਰਕਾਰ ਨੇ ਨਸ਼ਾ ਵਿਰੋਧ ਟੀਮ ਚਲਾਈ ਹੈ ਨਸ਼ਾ ਬੰਦ ਕਰਨ ਦੀ ਇਹ ਹੁੱਕਿਆਂ ਦਾ ਵੀ ਨਸ਼ਾ ਬੰਦ ਕਰਾਇਆ ਜਾਏ ਨਹੀਂ ਤੇ ਆਉਣ ਵਾਲੇ ਟਾਈਮ ਦੇ ਉੱਤੇ ਰੋਡਾਂ ਦੇ ਉੱਤੇ ਤੁਹਾਨੂੰ ਬੱਚੇ ਹੁੱਕਾ ਪੀ ਕੇ ਡਿੱਗੇ ਹੋਏ ਨਹੀਂ ਦੇਖਣਗੇ ਕਿਸ ਤਰ੍ਹਾਂ ਬੱਚਿਆਂ ਦੀ ਲਾਈਫ ਹੀ ਖਰਾਬ ਹੁੰਦੀ ਬੱਚਿਆਂ ਦੀ ਜਿਹੜੇ ਛੋਟੇ-ਛੋਟੇ 18-18 20-20 ਸਾਲ ਦੇ ਵਿੱਚ ਉਹ ਪੀ ਰਹੇ ਉੱਥੇ ਬਹਿ ਕੇ ਆਖਰ ਇੰਨੇ ਪੈਸੇ ਉਹਨਾਂ ਕੋ ਆ ਰਹੇ ਕੋਈ ਫੈਮਿਲੀ ਉੱਥੇ ਚੰਗੀਆਂ ਭਲੀਆਂ ਫੈਮਲੀਆ ਦੇ ਵਿੱਚ ਬੈਠੇ ਦੀ ਭਾਵੇਂ ਕੋ ਕਰੋੜਪਤੀ ਹੈ ਖਰਬਾਪਤੀ ਕੋਈ ਬੰਦਾ ਇਹ ਨਹੀਂ ਕਹਿਗਾ ਕਿ ਮੇਰਾ ਬੱਚਾ 2000 ਰੁਪਏ ਲੈ ਕੇ ਜਾ ਕੇ ਹੁੱਕਾ ਪੀਏ ਮੈਂ ਸਮਾਜ ਅੱਗੇ ਪੰਜਾਬ ਸਰਕਾਰ ਅੱਗੇ ਇੱਕ ਬੇਨਤੀ ਕਰਦਾ ਇਹ ਹੁੱਕਾ ਬਾਰ ਹੈ ਖਾਸ ਕਰਕੇ ਅੰਬਰਸਰ ਚੋਂ ਸਾਡੇ ਹਿੰਦੂਆਂ ਦਾ ਧਰਮ ਸਥਾਨ ਹੈ ਕਿੰਨੇ ਗੁਰੂ ਘਰ ਨੇ ਇੱਥੇ ਦੁਰਗਾਣਾ ਤੀਰਥ ਹੈ ਦਰਬਾਰ ਸਾਹਿਬ ਹੈ ਰਾਮ ਤੀਰਥ ਹੈ ਐਨੇ ਤੀਰਥ ਹੁੰਦੇ باوجود ਇੱਥੇ ਇਹ ਕੁਝ ਹੋ ਰਿਹਾ ਪਰ ਰஞ்சிਤ ਇਹਨਾਂ ਦੇ ਵਿੱਚ ਬੀਤੇ ਦਿਨ ਉਹ ਸਾਰੇ ਨੀਤੀਆਂ ਨੇ ਤੇ ਮੇਰੇ ਕੋਲ ਦੇ 10 ਨਾਮ ਆ ਗਏ ਆ স্মੋਕਿੰਗ ਫਲਾਣਾ ਠਮਕਾ ਪਰ ਕੁਝ ਪ੍ਰਸ਼ਾਸਨ ਨਾਲ ਕਾਰਵਾਈ ਵੀ ਕੀਤੀ ਗਈ ਓਕੇ ਬਾਰ ਦੇ ਵਿੱਚ ਕੀਤੀ ਗਈ ਪਰ ਉੱਥੇ ਫਿਰ ਚੱਲ ਪੈਂਦੇ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕਰਨੀ ਚਾਹੀਦੀ ਕੋ ਨੂੰ ਸੀਲ ਹੀ ਕਰ ਦੇਣ ਜਿੱਥੇ ਓਕਾ ਫੜਿਆ ਜਾਂਦਾ ਕੁਝ ਵੀ ਕੀਤਾ ਜਾਂਦਾ ਉਹਨੂੰ ਸੀਲ ਕਰ ਦੇਣ ਉਹਨੂੰ ਖਤਮ ਕਰ ਦੇਣ ਉੱਥੇ ਕੋਈ ਚੀਜ਼ ਇਹੋ ਜਿਹੀ ਨਹੀਂ ਚੱਲਣੀ ਚਾਹੀਦੀ ਕੀ ਪ੍ਰਸ਼ਾਸਨ ਨੂੰ ਇਸ ਸਵੰਦੀ ਦੀ ਸ਼ਿਕਾਇਤ ਕੀਤੀ ਹੈ ਇਸ ਸਵੰਦੀ ਸੋਮਵਾਰ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਜਾਏਗੀ ਉਹਨਾਂ ਨੂੰ ਬੇਨਤੀ ਕੀਤੀ ਜਾਏਗੀ ਕਿ ਇਹਨੂੰ 2-4 ਦਿਨਾਂ ਦੇ ਵਿੱਚ ਬੰਦ ਕਰਾਓ ਤੁਰੰਤ ਬੰਦ ਕਰਾਓ ਨਹੀਂ ਕਰਾਂਗੇ ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਰੋਡ ਦੇ ਉਤਰਾਂਗੇ ਤੇ ਐਸ ਚੀਜ਼ ਦਾ ਵਿਰੋਧ ਕਰਾਂਗੇ ਮੀਡੀਆ ਤੇ ਤੁਹਾਡੇ ਮਾਤੇ ਵੀ ਜਾਂ ਪੈਲੋ ਵੀ ਕੋਈ ਕਿੰਦਾ ਕੋਈ ਬੋਲਦਾ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ ਪ੍ਰਸ਼ਾਸਨ ਲੋਕਾਂ ਦੇੰ ਤੱਕ ਹਰਕਤਾਂ ਆਉਂਦਾ ਆਪਾਂ ਇਹ ਮੁੱਦਾ ਸ਼ੁਰੂ ਕੀਤਾ ਇੱਕ ਦੋ ਮੁੱਦੇ ਹੋਰ ਹੈ ਜਿਸ ਨਾਲ ਸਾਡਾ ਦੇਸ਼ ਵਿਗੜ ਰਿਹਾ ਸਮਾਜ ਬੇੜਾ ਕਰ ਕੋ ਰਿਹਾ ਉਹ ਤੁਹਾਨੂੰ ਮੈਂ 2-4 ਦਿਨਾਂ ਦੇ ਵਿੱਚ ਉਹ ਵਿਦ ਪ੍ਰੂਫ ਤੁਹਾਨੂੰ ਦੇਵਾਂਗਾ ਪਹਿਲੇ ਇਹਦੀ ਮੈਂ ਦਰਖਾਸਤ ਸੀਪੀ ਸਾਹਿਬ ਨੂੰ ਦੇਣਾ ਅਸੀਂ ਜਿਹੜਾ ਕੰਮ ਸਮਾਜ ਦਾ ਹੈ ਅਸੀਂ ਉਹੀ ਕਰਨਾ ਹਾਂ ਇਨ ਨੂੰ ਰੋਕਿਆ ਨਹੀਂ ਜਾਏਗਾ ਜੇ ਐ 2 4 5 ਦਿਨਾਂ ਦੇ ਵਿੱਚ 12 ਬੰਦ ਹੋਣਗੀਆਂ ਤੇ ਬਹੁਤ ਵਧੀਆ ਗੱਲ ਹੈ ਨਹੀਂ ਹੋਣਗੀਆਂ ਆਪਣੇ ਨੌਜਵਾਨ ਜਿਹੜੇ ਮੇਰੀ ਟੀਮ ਦੇ ਨੇ ਮੈਂ ਸਾਰੇ ਡਿਊਟੀਆਂ ਲਾਤੀਆਂ ਇਹ ਸਾਰੇ ਭਰਾਤੀ ਜਾ ਕੇ ਚੈਕਿੰਗ ਕਰਿਆ ਕਰਨਗੇ ਕਿਉਂਕਿ ਜਿਹੜੀ ਸਾਡੀ ਟੀਮ ਹੈ ਉਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਜਾਣਦਾ ਸਭ ਜਾਣਗੇ ਚੈੱਕ ਕਰਨਗੇ ਜਿੱਥੇ ਮਿਲੇਗਾ ਉੱਥੋਂ ਦੀ ਵੀਡੀਓ ਲਾਈਵ ਕੀਤੀ ਜਾਏਗੀ ਉੱਥੇ ਮੌਕੇ ਤੇ ਤੁਸੀਂ ਵਿੱਦਪਰੂਫ ਗੱਲਾਂ ਕਰ ਰਹੇ ਹੋ ਜਿਹੜੀਆਂ ਸਰ ਵਿੱਦਪਰੂਫ ਮੈਂ ਆਪਣੀ ਅੱਖੀ ਲਾਈਵ ਦੇਖੀ ਹੈ ਮੈਨੂੰ ਕੋਈ ਆ ਕੇ ਕਹਿ ਰਿਹਾ ਹੋਵੇ ਨਾ ਤੁਸੀਂ ਉੱਥੇ ਜਾਓ ਜਿਹੜੇ ਮੈਂ ਮੋਲ ਦਾ ਨਾਮ ਲੈ ਰਿਆ ਹਾਂ ਤਾਂ ਕਿ ਚੈੱਕ ਕਰੋ ਕਿ ਮੈਂ ਉੱਥੇ ਗਿਆ ਸੀ ਕਿ ਨਹੀਂ ਮੈਂ ਤੇ ਇੱਕ ਸੱਸਰੀ ਫੰਕਸ਼ਨ ਸੀ ਕੇਰ ਆ ਪਾਰਟੀ ਉਹਨਾਂ ਦੀ ਆਪਰਚੂਨਟੀ ਤੇ ਮੈਨੂੰ ਕਹਿੰਦੇ ਭਾਈ ਤੂੰ ਜਾਣਾ ਹੀ ਜਾਣਾ ਮੈਂ ਘਟੋ ਘਟ 10 12 ਸਾਲ ਬਾਅਦ ਇਹੋ ਜਗ੍ਹਾ ਤੇ ਮੈਂ ਦੇਖ ਕੇ ਆਣ ਹੋ ਗਿਆ ਕਿ ਇੱਥੇ ਕਿਹੜਾ ਕੰਮ ਚੱਲ ਰਿਹਾ ਉਹਦੇ ਫੈਮਲੀਆਂ ਵੀ ਆ ਇਸ ਦੇ ਫੈਮਲੀਆਂ ਵੀ ਸਾਈਡਾਂ ਤੇ ਬੈਠੀਆਂ ਸੀ ਸਭ ਕੋਈ ਬੈਠਾ ਸੀ ਉੱਥੋਂ ਦਾ ਜਿਹੜਾ ਮਾਲਕ ਉਹਨੂੰ ਐਸੀ ਸੋਚਣੀ ਚਾਹੀਦੀ ਕਿ ਮੈਂ ਕੀ ਕਰਾ ਰਿਹਾ ਹਾਂ ਹੁੱਕਾ ਪੀਣਾ ਕੋਈ ਚੰਗੀ ਗੱਲ ਥੋੜੀ ਹੈ 12 ਗਈਆਂ 12 ਦੇ ਲਾਇਸੈਂਸ ਬਣੇ ਆ ਪਰ ਹੁੱਕਿਆਂ ਦੇ ਲਾਇਸੈਂਸ ਕਿੰਨੇ ਦੇਤੇ ਕਿਹੜੀ ਸਰਕਾਰ ਕੋਲ ਲੈ ਆ ਸਮਝ ਦੁਬਾਰ ਕੋਸ਼ਿਸ਼ ਜੀ ਤੁਹਾਨੂੰ ਕੀ ਲੱਗਦਾ ਪਹਿਲਾਂ ਵੀ ਇੱਕ ਹਿੰਦੂ ਲੀਡਰ ਨੇ ਆਵਾਜ਼ ਚੁੱਕੀ ਸੀ ਪਰ ਉਹ ਜਿਹੜਾ ਆਵਾਜ਼ ਆ ਉਹ ਨੂੰ ਲੱਗਦਾ ਠੰਡੇ ਬਸਤੇ ਜੀ ਹੈ ਕੋਈ ਠੰਡੇ ਬਸਤੇ ਹੀ ਨਹੀਂ ਉਹ ਵੀ ਹਿੰਦੂ ਲੀਡਰ ਆਪਣਾ ਭਰਾ ਵੈ ਬਹੁਤ ਜਲਦ ਹੋ ਸਕਦਾ ਹੈ ਪਰਸੋਂ ਵੀ ਆਪਣੇ ਨਾਲ ਹੀ ਦਰਖਾਸਤ ਦੇਣ ਜਾਏਗਾ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਜਿਹੜਾ ਸਾਡਾ ਸਮਾਜ ਹੈ ਸਮਾਜ ਇਹ ਚੀਜ਼ਾਂ ਦੇ ਖਿਲਾਫ ਹੈ ਪੰਜਾਬ ਸਰਕਾਰ ਦੀ ਜਿੱਦ ਹਰ ਕੋਈ ਤਾਂ ਹੀ ਕਰ ਰਿਹਾ ਕਿ ਨਸ਼ੇ ਬੰਦ ਕਰਾ ਰਹੀ ਹੈ ਜੇ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਆਪਾਂ ਕਿ ਇਹ ਨਸ਼ੇ ਬੰਦ ਕਰਾਈ ਜਾਣ ਇਹ ਪੰਜਾਬ ਸਰਕਾਰ ਨਸ਼ੇ ਬੰਦ ਕਰਾਏਗੀ ਤੇ ਕਾਮਯਾਬੀ ਹੈ ਕਿਉਂਕਿ ਬੱਚਿਆਂ ਦਾ ਇਹ ਆਣ ਵਾਲਾ ਭਵਿੱਖ ਹੈ ਜਿਹੜੀ ਛੋਟੇ ਛੋਟੇ ਕਲਾਸਾਂ ਦੇ ਬੱਚੇ ਪੜ੍ਹਦੇ ਹੋ ਸ਼ੌਂਕ ਦੇ ਤੌਰ ਤੇ ਨਸ਼ਾ ਕਰਣ ਜਾਂਦੇ ਆ ਪਰ ਉਹਨਾਂ ਦਾ ਆਣ ਵਾਲਾ ਟਾਈਮ ਬਹੁਤ ਖਰਾਬ ਨਸ਼ਿਆਂ ਦੀ ਗੱਲ ਕਰਦੇ ਆ ਸਰ ਨਸ਼ੇ ਨੂੰ ਲੈ ਕੇ ਪਿਛਲੇ ਦਿਨ ਮਜੀਠੇ ਦੇ ਵਿੱਚ ਸ਼ਰਾਬ ਜਿਹੜੀ 2 ਨੰਬਰ ਦੀ ਜਿਹਨੂੰ ਲਾਹ ਲੈਂਦੇ ਉੱਥੇ ਵੀ ਕਾਫੀ ਬੰਦਿਆਂ ਦੀ ਮੌਤਾਂ ਹੋਈਆਂ ਸਰ ਲਾਹ ਤੇ ਸ਼ਰਾਬ ਹੈ ਤੁਸੀਂ ਇਲਾਕਾ ਹੀ ਵੇਖ ਲੋ ਅਨਗੜ ਵੇਖ ਲੋ ਗੁਜਰਪੁਰਾ ਵੇਖ ਲੋ ਸ਼ਰਾਬ ਵਿਕੀ ਜਾ ਰਹੀ ਹੈ ਉਹ ਕੋਈ ਨਾ ਕੋਈ ਥਾਣਾ ਤੇ ਉਹਨਾਂ ਨੂੰ ਲੱਗਦਾ ਹੀ ਹੈ ਨਾ ਉਹਦੀ ਜ਼ਿੰਮੇਵਾਰੀ ਤੇ ਐਸਓਸੀ ਦੀ ਬੰਦੀ ਹੈ ਕਿ ਮੇਰੇ ਇਲਾਕੇ ਜਿੱਥੇ ਸ਼ਰਾਬ ਵਿਕਰੀ ਇਨਗੈਲੀ ਕੀ ਦੀ ਸਮਝ ਦੇ ਵਿੱਚ ਇਨਗੈਲੀ ਪ੍ਰਸ਼ਾਸਨ ਦੀ ਹੈ ਪਰ ਸਰਕਾਰ ਵੱਲੋਂ ਕਹਿਆ ਗਿਆ ਸੀ ਕਿ ਮਈ ਦੇ ਮਹੀਨੇ ਲਾਗਤ ਤੱਕ ਨਸ਼ਾ ਮੁਕਤ ਹੋ ਜਾਏਗਾ ਪਾਜੀ ਨਸ਼ਾ ਮੁਕਤ ਮੰਨ ਲਓ ਨਸ਼ਾ ਮੁਕਤ ਸਰਕਾਰ ਕਹਿੰਦੀ ਕਰਾਤਾ ਐਡੇ ਹੁੱਕੇ ਚੱਲ ਰਹੇ ਆ ਨਸ਼ਾ ਨਹੀਂ ਜਾਂ ਤੇ ਪੰਜਾਬ ਸਰਕਾਰ ਲਿਖ ਕੇ ਦੇ ਦੇ ਕਿ ਇਹ ਨਸ਼ਾ ਨਹੀਂ ਜੀ ਇਹ ਫ੍ਰੀ ਹੈ ਫੋਨਪਾ ਰਾਜਸਥਾਨ ਜਾਣੇ ਉੱਥੇ ਫੀਮ ਵਿਕਦੀ ਹੈ ਉੱਥੇ ਖੁੱਲੇ ਆ ਸਰਕਾਰੀ ਇੱਥੇ ਐਗੋਈ ਇੱਥੇ ਫੜ ਕੇ ਪਰਚਾ ਦਿੰਦੇ ਹਨ ਤੇ ਐਸ ਕਰਕੇ ਜਿਹੜੇ ਹੁੱਕੇ ਵਾਲੇ ਇਹਨਾਂ ਨੂੰ ਫੜ ਕੇ ਪਰਚਾ ਦੇ ਕੇ ਅੰਦਰ ਦਿੱਤਾ ਜੇ ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਉਹਦਾ ਆਣ ਵਾਲਾ ਜਿਹੜਾ ਸਮਾਂ ਉਹ ਖਤਮ ਹੋ ਰਿਹਾ ਇੱਟ ਜ ਪਤਾ ਨਹੀਂ ਕਿਹੜਾ ਕੈਮੀਕਲ ਹੈ ਕਿਹੜਾ ਕੀ ਹੈ ਕੀ ਨਹੀਂ ਔਰ ਆਪ ਭੂਿਸ਼ ਖਰਾਬ ਹੋ ਰਿਹਾ ਤੁਸੀਂ 100 ਵਾਰ ਨੂੰ ਦੱਸ ਰਹੇ ਹੋ ਕਿ ਸ਼ਿਕਾਇਤ ਦੇਣ ਜਾ ਰਹੇ ਹਾਂ ਜੇਕਰ ਨਾ ਸੁਣਵਾਈ ਹੋਈ ਤਾਂ ਅਗਲਾ ਕਦਮ ਕੀ ਹੋਏਗਾ ਅਗਲਾ ਸਟੈਪ ਤੁਹਾਨੂੰ ਦੱਸਦਾ ਸਾਰੇ ਸਮਾਜ ਨੂੰ ਨਾਲ ਲੈ ਕੇ ਹੀ ਰੋਡ ਪ੍ਰਦਰਸ਼ਨ ਕਰਾਂਗੇ ਜਿੱਥੇ ਆ ਓਕੇ ਬਾਰੀਆਂ ਦੁਕਾਨਾਂ ਕੈਮੀਕਲ ਦੀਆਂ ਡੱਬੀਆਂ ਵਿਕਰੀਆਂ ਮੈਂ ਤੁਹਾਨੂੰ ਦੱਸਿਆ ਮੈਂ ਬਾਈਕ ਤੇ ਦੇਖਿਆ ਬਾਈਕ ਤੇ ਬੱਚੇ ਪਿੰਦੇ ਆ ਆਉਂ ਪਿੰਦੇ ਜਾ ਰਹੇ ਤੁਹਾਨੂੰ ਲੱਗਦਾ ਨਹੀਂ ਰੋਡ ਤੇ ਪ੍ਰੋਟੈਸਟ ਕਰਨ ਨਾਲ ਉਹ ਦੁਕਾਨਾਂ ਦੇ ਬਾਹਰ ਰੈਸਟ ਕੀਤਾ ਜਾਵੇ ਬਿਲਕੁਲ ਸਰ ਮੈਂ ਤੁਹਾਨੂੰ ਕਹਿ ਰਿਹਾ ਰੋਡ ਪ੍ਰਦਰਸ਼ਨ ਵੀ ਕਰਾਂਗੇ ਮੈਂ ਤੁਹਾਨੂੰ ਦੁਕਾਨਾਂ ਦਾ ਵੀ ਨਾਮ ਲੈ ਰਿਹਾ ਦੁਕਾਨਾਂ ਤੇ ਜਾ ਕੇ ਵੀ ਬੰਦ ਕਰਾਈ ਪੈ ਜਿਹੜੀ ਹੈ ਪ੍ਰਸ਼ਾਸਨ ਨੂੰ ਕਿਉਂਕਿ ਪ੍ਰਸ਼ਾਸਨ ਦੇ ਨਾਲ ਆ ਇਹ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਜਿੱਥੇ ਸਾਨੂੰ ਫੋਟੋ ਮਿਲੇਗੀ ਜਿੱਥੇ ਸਭ ਕੋਈ ਮਿਲੇਗਾ ਆਡੇ ਬੰਦੇ ਜਾਣਗੇ ਇਸ ਮੌਕੇ ਤੇ ਪ੍ਰਸ਼ਾਸਨ ਦੱਸਾਂਗੇ ਤੇ ਇਹ ਚੱਲ ਰਿਹਾ ਜੀ ਅਸੀਂ ਪਰसों ਦਰਖਾਸਤ ਦੇ ਕੇ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਸਾਰੇ ਜਿਹੜੀਆਂ ਬਾਰੇ ਉਰੇ ਬਾਰੇ ਸਾਰੇ ਨਾਮ ਮੈਂ ਲਿਖ ਕੇ ਦਵਾਂਗਾ ਮੇਰੇ ਕੋ ਸਾਰੇ ਲਿਖੇ ਪਏ ਠੀਕ ਹੈ ਜੀ ਜੀ ਭਾਜੀ ਆਪਣਾ ਨਾਮ ਬੋਲਦੇ ਜੈ ਸ਼੍ਰੀ ਰਾਮ ਮੈਂ ਅਮੀ ਚੱਡਾ ਪੰਜਾਬ ਚੀਰਮੈਨ ਇਹ ਜਿਹੜੇ ਹੁੱਕੇ ਰஞ்சிਤ ਐਵਨਿਊ ਕਿਨਜ਼ ਰੋਡ ਹੋਂਦ ਤੇ ਛੋਟੀਆਂ ਛੋਟੀਆਂ ਦੁਕਾਨਾਂ ਤੇ ਵੀ ਵਿਕਨੇ ਚੱਲ ਹੋ ਗਏ ਆ ਅੱਜ ਕੱਲ ਦੀ ਪੁੱਛ ਲਾਸਟ ਦੀ ਸ਼ੀਸ਼ੀ ਦੀ ਆ ਗਈ ਆ ਪਰ ਨਿਆਣਾ ਜਿਹੜਾ ਹੈ ਜਿਹੜਾ ਦੂਜਾ ਤੀਜਾ ਮਤਲਬ ਹੈ ਸਕੂਟਰਾਂ ਤੇ ਐਕਟਿਵਾ ਤੇ ਦੁਕਾਨਾਂ ਦੇ ਬੈ ਕੇ ਹੁੱਕੇ ਦੇਣੇ ਫਿਰ ਇਹ ਬੰਦ ਕਰਾਏ ਜਾਣ ਆਉਣ ਵਾਲੀ ਪੀੜੀ ਲਈ ਬਹੁਤ ਮੁਸ਼ਕਲ ਆ ਪੰਜਾਬ ਸਰਕਾਰ ਇਹਰੇ ਮਗਰ ਲੱਗੀ ਹੋਈ ਹੈ ਤੇ ਇਹ ਚੀਜ਼ਾਂ ਤੇ ਧਿਆਨ ਦੇਵੇ ਇਹ ਨਸ਼ਾ ਮੁਕਤ ਨਹੀਂ ਹੋਣਿਆ ਤੁਹਾਨੂੰ ਲੱਗਦਾ ਨਸ਼ਾ ਘਟਿਆ ਵਾ ਅੱਗੇ ਨਾਲੋਂ ਨਸ਼ਾ ਬਦਿਆਂ ਘਟਿਆ ਕੋਈ ਨਹੀਂਗਾ ਇਹ ਬਸ ਦਿਖਾਵਾ ਹੀ ਹੈ ਠੀਕ ਕਰਿਆ ਤਾਂ ਪੰਜਾਬ ਸਰਕਾਰ ਲੱਗੀ ਹੋਈ ਕੁਝ ਜਗ੍ਹਾ ਤੇ ਜਿਹੜਾ ਨੇਰਾ ਚੇਰਾ ਨੇਰ ਆਂਦਾ ਕੁਝ ਜਗ੍ਹਾ ਤੇ ਜੁੱਧ ਖਾਂਦਾ ਪਰ ਵਿਆਹ ਤੇ ਵਿਗਦਾ ਪਿਆ ਘਰ ਘਰ ਵਿਗੰਡਿਆ ਨਸ਼ਾ ਕੁਝ ਇਲਾਕੇ ਆ ਜਿਹੜੇ ਨਚਾਂਦ ਪੂਰੇ ਗੇ ਜੋਰ ਛੋੜ ਨਾਲ ਮੰਗ ਕੀ ਕਰਦੇ ਜੀ ਮੰਗ ਨਸ਼ਾ ਮੁਕਤ ਹੋਵੇ ਆਨ ਵਾਲੇ ਜਿਹੜਾ ਬੱਚਾ ਜਿਹੜੇ ਲੋਕਾਂ ਦੇ ਪ੍ਰਵਾਦ ਜਿਹੜੇ ਕੱਲ ਵੀ ਪਰਸੋ ਪਰਸੋ ਕੱਲ ਕੇ ਪਰਸੋ ਕੋ ਨਿਆਣਾ ਏਦਾਂ ਹੀ ਡੋਜ਼ ਜ਼ਿਆਦਾ ਲੇ ਲਈ ਜੋੜੇ ਫਟਕਦਾ ਹੈਗਾ ਉਹ ਬੁਰਾ ਹੋ 七日。